ਦੇਸ਼ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਪਾਰਾ ਭਖ ਚੁੱਕਿਆ ਹੈ ਤੇ ਲਗਾਤਾਰ ਸਿਆਸੀ ਪਾਰਟੀਆਂ ਜਿੱਥੇ ਆਪਣੇ ਦੇ ਨਾਲ ਵੋਟਰਾਂ ਨੂੰ ਜੁਟਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਉੱਥੇ ਹੀ ਕਈ ਨੇਤਾਵਾਂ ਦੇ ਵੱਲੋਂ ਪਾਰਟੀਆਂ ਬਦਲਣ ਦਾ ਸਿਲਸਿਲਾ ਜਾਰੀ ਹੈ। ਇਸੇ ਕੜੀ ਵਿੱਚ ਹੁਣ ਅੰਮ੍ਰਿਤਸਰ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਖੁਦ ਸੜਕਾਂ ਤੇ ਉਤਰੇ ਤੇ ਹਾਲਾਤਾਂ ਦਾ ਜਾਇਜ਼ਾ ਲਿਆ। ਇਸ ਮੌਕੇ ਪੁਲਿਸ ਕਮਿਸ਼ਨਰ ਨਾਲ ਪੈਰਾ ਮਿਲਟਰੀ ਫੋਰਸ ਤੇ ਅੰਮ੍ਰਿਤਸਰ ਸ਼ਹਿਰ ਦੇ ਸਾਰੇ ਅਧਿਕਾਰੀ ਮੌਜੂਦ ਸਨ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਲੋਕ ਸਭਾ ਚੋਣਾਂ ਸ਼ਾਂਤੀਪੂਰਵਕ ਢੰਗ ਨਾਲ ਕਰਵਾਉਣ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਮੁਸਤੈਦ ਹੈ ਤੇ ਨਾਲ ਹੀ ਪੈਰਾ ਮਿਲਟਰੀ ਫੋਰਸ ਨੂੰ ਨਾਲ ਲੈ ਕੇ ਪੁਲਿਸ ਅਧਿਕਾਰੀ ਹਰ ਇਲਾਕੇ ਵਿੱਚ ਫਲੈਗ ਮਾਰਚ ਕੱਢ ਕੇ ਚੈਕਿੰਗ ਕਰ ਰਹੇ ਨੇ। ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾਂਦੀ ਹੈ, ਪੰਜਾਹ ਹਜ਼ਾਰ ਤੋਂ ਵੱਧ ਕੈਸ਼ ਨਾ ਕੈਰੀ ਕੀਤਾ ਜਾਵੇ, ਨਹੀਂ ਤਾਂ ਪੁਲਿਸ ਕਾਰਵਾਈ ਕਰੇਗੀ। ਨਾਲ ਹੀ ਜਿਹੜੇ ਬੰਦੇ ਆਪਣੇ ਇਲਾਕਿਆਂ ਵਿੱਚ ਮੁਸ਼ਕਲਾਂ ਖੜੀਆਂ ਕਰ ਸਕਦੇ ਨੇ, ਪੁਲਿਸ ਅਧਿਕਾਰੀ ਉਹਨਾਂ ਦੀਆਂ ਲਿਸਟਾਂ ਵੀ ਤਿਆਰ ਕਰ ਰਹੇ ਨੇ।
ਅਸੀਂ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਜਿਹੜੇ ਵਲਨਰੇਬਲ ਏਰੀਆਜ਼ ਉਹ ਆਇਡੈਂਟੀਫਾਈ ਕੀਤੇ ਹੈ ਔਰ ਉਸ ਤੋਂ ਇਲਾਵਾ ਅਸੀਂ ਉਹਨਾਂ ਦੇ ਵਿੱਚ ਰੋਜ਼ ਕੌਨਫੀਡੈਂਸ ਬਿਲਡਿੰਗ ਮੈਜ਼ਰ ਕਰ ਰਹੇ ਹਾਂ। ਪੈਰਾਮਿਲਟਰੀ ਫੋਰਸ ਦੀ ਕੰਪਨੀ ਸੀਆਰਪੀਐਫ ਦੀ ਸਾਡੇ ਕੋਲ ਆਈ ਹੋਈ ਹੈ। ਸਾਡੇ ਸੀਨੀਅਰ ਅਫਸਰ ਸਾਰੇ ਉਹਨਾਂ ਨੂੰ ਨਾਲ ਲੈ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਵਾਸਤੇ ਕੌਨਫੀਡੈਂਸ ਬਿਲਡਿੰਗ ਮੈਜ਼ਰ ਉਸ ਵਲਨਰੇਬਲ ਏਰੀਆਜ਼ 'ਚ ਕਰ ਰਹੇ ਆ ਰੈਗੂਲਰਲੀ। ਇਸ ਤੋਂ ਇਲਾਵਾ ਵਿਜ਼ਿਬਿਲਟੀ ਚੈਕਿੰਗ ਔਰ ਪ੍ਰੀਵੈਂਟਿਵ ਐਕਸ਼ਨ, ਜਿਹੜਾ ਅਸੀਂ ਟਰਬਲ ਮੇਕਰਸ ਦੀ ਲਿਸਟ ਬਣਾਈ ਹੈ, ਜਿਹੜੇ ਬੰਦੇ ਕਿ ਕੋਈ ਪ੍ਰੋਬਲਮ ਕ੍ਰੀਏਟ ਕਰ ਸਕਦੇ ਆਪਣੇ ਏਰੀਏ 'ਚ, ਉਹਨਾਂ ਦੇ ਖਿਲਾਫ ਪ੍ਰੀਵੈਂਸ਼ਨ ਜਿਹੜੀ ਹੈ ਚੱਲ ਰਹੀ ਹੈ। ਪ੍ਰੀਵੈਂਟਿਵ ਐਕਸ਼ਨ ਦੇ ਥਰੂ ਬਾਉਂਡ ਡਾਊਨ ਕਰਾਏ ਜਾ ਰਹੇ ਹੈ। ਹਥਿਆਰ ਤਕਰੀਬਨ ਇਕਵੰਜਾ ਪਰਸੈਂਟ, ਜੇ ਕੱਲ੍ਹ ਰਾਤ ਤੱਕ ਮੈਂ ਦੇਖਾਂ, ਇਕਵੰਜਾ ਪਰਸੈਂਟ ਅਸੀਂ ਕਰਾ ਚੁੱਕੇ ਹਾਂ ਔਰ ਉਹਦੇ ਨਾਲ ਕੁਛ ਜਿਹੜੀਆਂ ਸਕਰੀਨਿੰਗ ਕਮੇਟੀ ਦੇ ਵਿੱਚ ਐਪਲੀਕੇਸ਼ਨਸ ਪੈਂਡਿੰਗ ਨੇ, ਜਿਹੜੇ ਬੰਦਿਆਂ ਨੂੰ ਥ੍ਰੈਟ ਹੈ, ਉਹ ਤੋਂ ਉਹ ਵੀ ਅਜੇ ਕਾਊਂਟ ਨਹੀਂ ਕੀਤੇ, ਸਿਰਫ ਬੇਅਰ ਜਿਹੜੀ ਹੈ ਉਹ ਕਾਊਂਟਿੰਗ ਹੈ। ਉਸ ਤੋਂ ਇਲਾਵਾ ਤੁਸੀਂ ਦੇਖਿਆ ਆਰਮਜ਼ ਐਕਟ, ਐਕਸਾਈਜ਼ ਐਕਟ ਦੇ ਅ, ਜਿਹੜੀ ਐਨਡੀਪੀਐਸ ਐਕਟ ਦੀਆਂ ਰਿਕਵਰੀਆਂ ਸਾਡੀਆਂ ਚੱਲ ਰਹੀਆਂ, ਸਪੈਸ਼ਲੀ ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਵੀ ਤੁਸੀਂ ਦੇਖਿਆ ਪਿੱਛੇ ਜੇ ਵੀ ਅਸੀਂ ਸਪੈਸ਼ਲ ਆਪਰੇਸ਼ਨ 'ਚ ਕੀਤਾ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਚੱਲਦੀਆਂ ਰਹਿਣਗੀਆਂ ਸਪੈਸ਼ਲ ਆਪਰੇਸ਼ਨਸ ਔਰ ਮੈਂ ਬਿਲਕੁਲ ਇਸ ਬਾਰੇ ਵਿਸ਼ਵਾਸ ਦਵਾਨਾ ਪਬਲਿਕ ਨੂੰ ਤੁਹਾਡੇ ਰਾਹੀਂ ਕਿ ਬੜਾ ਫ੍ਰੀ ਹੈ, ਫ੍ਰੀ ਤੇ ਫੇਅਰ ਪੋਲ ਹੋਏਗੀ ਔਰ ਅਸੀਂ ਵਚਨਬੱਧ ਹਾਂ ਕਿ peace and law and order ਜਿਹੜਾ ਮੇਨਟੇਨ ਕੀਤਾ ਜਾਊਗਾ। ਉਸੇ ਸਬੰਧ 'ਚ ਅੱਜ ਇੱਕ ਫਲੈਗ ਮਾਰਚ ਕੀਤਾ, ਉਹ 'ਚ ਪੈਰਾਮਿਲਟਰੀ ਹੈ ਜਾਂ ਹੋਰ ਜਿਹੜੇ ਸਾਰੇ ਆਫੀਸਰਸ ਨੇ ਔਰ ਸਾਡੇ ਸੀਨੀਅਰ ਅਫਸਰ ਸਾਰੇ, ਸੋ that ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਜਾਂਦਾ ਕਿ ਇੰਨੀ ਫੋਰਸ ਸਾਡੀ ਪ੍ਰੋਟੈਕਸ਼ਨ ਵਾਸਤੇ ਲੱਗੀ।
ਸਰ, ਕੁਝ ਦਿਨ ਪਹਿਲਾਂ
ਸਰ, ਕਿੰਨੀਆਂ ਪੈਰਾਮਿਲਟਰੀ ਫੋਰਸ ਟੀਮਾਂ ਲਗਾਈਆਂ ਗਈਆਂ ਨੇ?
ਇਹ ਪੈਰਾਮਿਲਟਰੀ ਦੀ ਇੱਕ ਕੰਪਨੀ ਹੈ ਜੀ ਆਪਣੇ ਕੋਲ, ਉਹ ਸਾਰੀ ਇੱਥੇ ਆਈ ਹੋਈ ਹੈ।
ਸਰ, ਹੋਰ ਵੀ ਕੰਪਨੀਆਂ ਮੰਗਾਈ ਜਾਣਗੀਆਂ ਸੁਰੱਖਿਆ ਦੇ ਮੱਦੇਨਜ਼ਰ?
ਉਹ ਤਾਂ ਆਉਣਗੀਆਂ ਜੀ ਅਜੇ, ਕਿਉਂਕਿ ਪੰਜਾਬ ਦੀ ਇਲੈਕਸ਼ਨ ਅਜੇ ਲੇਟ ਹੈ। ਪਹਿਲਾਂ ਇੱਕ ਇੱਕ ਕੰਪਨੀ ਜਿਹੜੀ ਆਈ ਹੈ, ਉਹ ਇਸੇ ਕਰਕੇ ਹੈ ਕਿ ਕੌਨਫੀਡੈਂਸ ਬਿਲਡਿੰਗ ਮੈਜ਼ਰ ਦੇ ਵਿੱਚ ਉਹਨਾਂ ਨੂੰ ਆਪਰੇਸ਼ਨਲੀ ਅਸੀਂ ਯੂਜ਼ ਕਰੀਏ।
ਸਰ, ਪੁਲਿਸ ਕੋ ਲਗਾਤਾਰ ਨਾਕੇਬੰਦੀ
ਕਿੱਥੋਂ ਲੈ ਕੇ ਸਰ ਕਿੱਥੋਂ ਤੱਕ ਕੱਢਿਆ ਜਾ ਰਿਹਾ ਜੀ ਅੱਜ ਦਾ ਫਲੈਗ ਮਾਰਚ?
ਹਾਂਜੀ।
ਸਰ, ਸਿਕਿਉਰਿਟੀ ਨੂੰ ਲੈ ਕੇ ਸੀਸੀਟੀਵੀ ਕੈਮਰੇ ਜਾਂ
ਸਾਰੇ ਅਲੱਗ ਏਰੀਏ 'ਚ ਫਲੈਗ ਮਾਰਚ ਆਲਰੇਡੀ ਅਸੀਂ ਗੇਟ ਹਕੀਮਾ ਏਰੀਏ 'ਚ ਤੇ ਹੋਰ ਏਰੀਏ 'ਚ ਕਰਕੇ ਆਏ ਆ। ਮੈਂ ਇੱਥੋਂ ਇਹਨਾਂ ਨੂੰ ਜੁਆਇਨ ਕੀਤਾ ਹਾਲ ਬਾਜ਼ਾਰ 'ਚ, ਕਿਉਂਕਿ ਇੱਕ ਮੇਨ ਏਰੀਆ ਆਪਣਾ, ਔਰ ਤੁਹਾਨੂੰ ਸਾਰਿਆਂ ਨੂੰ ਵੀ ਰਿਕੁਐਸਟ ਇਸੇ ਕਰਕੇ ਕੀਤੀ ਸੀ। ਇੱਥੋਂ ਅਸੀਂ ਇੱਕ ਬੜਾ ਅੱਛਾ ਮੈਸੇਜ ਜਾਂਦਾ ਹੈ। ਉਹ ਇੱਥੋਂ ਇਸ ਫਲੈਗ ਮਾਰਚ ਅੱਗੇ ਵੀ ਜਿਹੜਾ ਜ਼ੋਨ ਥ੍ਰੀ ਦੇ ਵਿੱਚ ਮਕਬੂਲਪੁਰਾ ਵਗੈਰਾ ਏਰੀਆ 'ਚ, ਉੱਥੇ ਵੀ ਕੱਢ ਜਾਏਗਾ।
ਸਰ, ਗੋਲਡਨ ਗੇਟ ਤੋਂ ਕੁਝ ਦਿਨ ਪਹਿਲਾਂ ਚੈਕਿੰਗ ਕੀਤੀ ਗਈ, ਗੱਡੀਆਂ ਦੇ ਵਿੱਚ ਅ, ਪੈਸੇ ਮਿਲੇ, ਲੱਖ ਰੁਪਈਆ ਮਿਲਿਆ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਇਲੈਕਸ਼ਨ ਲੱਗੇ ਨੇ ਤੇ ਗੱਡੀਆਂ ਦੇ ਵਿੱਚ ਲੱਖਾਂ ਰੁਪਈਆ ਲੈ ਕੇ ਘੁੰਮਦੇ ਪਏ ਨੇ?
ਦੇਖੋ, ਇਹ ਤਾਂ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਔਰ ਇਗਨੋਰੈਂਸ ਆਫ ਲਾਅ ਜਿਹੜਾ ਕਾਨੂੰਨ ਦੀ ਇਗਨੋਰੈਂਸ ਹੋਣੀ, ਇਹ ਕੋਈ ਅ, ਬਚਤ ਨਹੀਂ ਹੈ, ਕੋਈ ਡਿਫੈਂਸ ਨਹੀਂ ਹੈ। So flying squads already in place ਨੇ, ਸਟੈਟਿਕ ਟੀਮਾਂ ਨੋਟੀਫਿਕੇਸ਼ਨ ਵੇਲੇ ਹੋਣਗੀਆਂ। ਤਿੰਨ ਪਰ ਕਨਸਟੀਚੁਐਂਸੀ ਫਲਾਈਂਗ ਸਕੁਆਡਸ ਬਣਾਈਆਂ ਗਈਆਂ ਔਰ ਉਹ ਸਾਰੀਆਂ ਇਸ ਵੇਲੇ ਫੰਕਸ਼ਨਲ ਨੇ। ਡੀਸੀ ਸਾਹਿਬ ਨਾਲ ਪਿੱਛੇ ਅਸੀਂ ਇੱਕ ਜੁਆਇੰਟ ਮੀਟਿੰਗ ਕੀਤੀ ਸੀ ਤਾਂ ਉਹਨਾਂ ਦੇ ਪੁਆਇੰਟਸ ਵੀ ਅਸੀਂ ਮੁਕੱਰਰ ਕੀਤੇ ਨੇ ਸੋ that ਉਹ ਏਰੀਏ 'ਚ ਡੋਮੀਨੇਟ ਕਰਨ, ਔਰ ਸਭ ਦੇ ਵਿੱਚ ਵੀਡੀਓਗ੍ਰਾਫੀ ਦਾ ਪ੍ਰੋਵੀਜ਼ਨ ਹੈਗਾ। ਔਰ ਚੈਕਿੰਗ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਇਹੋ ਜਿਹੀ ਇਤਰਾਜ਼ਯੋਗ ਸਮੱਗਰੀ ਮਿਲਦੀ ਹੈ ਜਾਂ ਕੈਸ਼ ਮਿਲਦਾ, ਅਸੀਂ ਕੰਸਰਨ ਡਿਪਾਰਟਮੈਂਟ ਨੂੰ ਥਰੂ ਫਲਾਈਂਗ ਸਕੁਆਡ ਉਹ ਕਨਵੇ ਕਰਦੇ ਹਾਂ ਸੋ that ਉਹਦੇ ਟਰਾਂਸਪੇਰੈਂਸੀ ਵੀ ਰਹੇ ਤੇ ਪੂਰਾ ਐਕਸ਼ਨ ਵੀ ਹੋਵੇ।
Bureau report, amazing T V.